ਵੀ ਚੋਬਰੋ, ਸਵਾਗਤ ਆ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਵਲੌਗ ਦੇ ਨਾਲ। ਹੋਰ ਤਾਂ ਪਹੁੰਚ ਚੁੱਕੇ ਨੇ ਮਿੱਤਰੋ, ਧੁੱਪ ਨਿਕਲੀ, ਦੇਖੋ ਕਿੰਨਾ ਚਿਰ ਨਿਕਲਦੀ ਹੈ। ਸਪਰੇਅ ਕਰਦੇ ਆ ਮਿੱਤਰੋ ਦੁਬਾਰੇ ਫੇਰ। ਦੇਖੋ ਕੋਈ ਚੋਬਰੋ ਚੱਲ ਪਏ। ਸੰਘਰਸ਼ ਦੀ ਤਿਆਰੀ ਹੈ, ਜੰਗ ਦੀ ਪੂਰੀ ਤਿਆਰੀ ਹੈ ਨਾ ਓਏ?
ਪੂਰੀ।
ਪੂਰੀ।
11 ਵਜੇ ਬਾਰਿਸ਼ ਆਉਣ ਵਾਲੀ ਆ ਹੁਣ।
ਆਹੋ।
ਦੇਖੋ ਢੋਲ ਪਏ ਵਧੀਆ।
ਆ ਦੇਖੋ ਬੰਦਾ ਕਹੇ ਜਿਹਾ ਉਹ ਕਰ ਰਿਹਾ ਹੈ। ਇਹਨੂੰ ਐ ਵੀ ਲੈ ਕੇ ਸਕੂਟਰੀ ਟੱਪ ਜੂ ਫਿਰ ਉਹਦੀ ਕਿਸੇ ਡੇਰੇ ਤੇ ਹੋਰ।
ਉਹ ਦੱਸਿਆ ਹੋਇਆ।
ਦੱਸਿਆ ਹੋਇਆ, ਕਰਾ ਕੇ ਰਾਜੀ ਨਹੀਂ ਬਈ ਇਹ। ਇਹਨੂੰ ਐ ਵੀ ਟੱਪ ਜੀਏ ਕਿਸੇ ਪਾਸੇ ਹੁਣ।
ਪਹਿਲਾਂ ਪਹੁੰਚ ਰਿਹਾ 2 ਦਿਨ।
ਟਲੂ ਟਲੂ ਗੇਅਰ ਲਾਊਗਾ ਇਹ ਦਵਾਈ। ਆ ਨਿਸਰੀਆਂ ਦੇ ਜੀ ਓਏ, ਨਿਸਰੂ ਕੀ ਕਹਿੰਦੇ ਹੁਣ ਟਾਈਮ ਤਾਂ ਹੀ ਖੜੀ ਰਹੇ।
ਹਾਂ।
ਉਹ ਬੈਠੇ ਨੇ ਬੰਦੇ ਉਧਰ, ਉਹ ਵੀ ਮੰਨ ਰਹੇ ਨੇ। ਇੱਕ ਹੋਰ ਜੋੜ ਲਿਆ ਆਪਣੇ ਨਾਲ, ਆਊਗਾ ਵੀ ਆਪਣੇ ਸੰਘਰਸ਼ 'ਚ। ਬਿੰਦੀਆ ਦੇਖ ਓਏ, ਆ ਦੇਖ ਕੀ ਚੀਜ਼ ਹੈ ਇਹ? ਅੰਗੂਠਾ।
ਪੱਠੇ ਵਾਲੇ ਲਾਉਂਦੇ ਨੇ।
ਨਾ।
ਹੋਰ ਸੱਟ ਲੱਗੀ ਹੋਈ ਆ।
ਹਾਂ, ਉੱਪਰੋਂ ਚਲਾਦਾ ਕੰਮ ਸਪਰੇਅ ਦਾ, ਖਿੱਚੀ ਉਹਨੇ ਪੈਪ, ਬੰਦੇ ਪਿੱਛੇ ਵੀ ਆਉਂਦੇ ਨੇ। ਲਾਉਣੇ ਆ ਫਿਰ ਜ਼ੋਰ। ਉਹ ਢੋਲੀ ਵਾਲੇ ਵੱਢ ਰਹੇ ਨੇ ਚੋਬਰ ਉਧਰ, ਇੱਧਰ ਆਪਾਂ ਵਾਲੇ ਚੋਬਰ। ਓਏ ਮਿੱਤਰੋ, ਦੇਖਦੇ ਆ ਕੀ ਚੰਦ ਚੜਿਆ।
ਕੰਮ ਰੁਕ ਗਿਆ।
ਸੀੜੀ ਸੀੜੀ ਨੇ ਪਰਦਾ ਬੱਲੇ ਦੇਖੋ ਬਈ, ਨਾ ਤਾਂ ਸਿਰ ਢਕੇ ਨਾ ਕੰਨ ਢਕੇ ਨੇ, ਪਤਾ ਨਹੀਂ ਕੀ ਕਰਿਆ, ਇੱਕ ਲੜ ਛੱਡ ਕੇ ਵੜ ਰੱਖਿਆ ਗਿਆ। ਕੰਮ ਰੁਕ ਗਿਆ, ਦੇਖਦੇ ਆ ਕੀ ਟੁੱਟੇ ਕੀ ਭੱਜਿਆ। ਖੜਕਾ ਤੁਹਾਨੂੰ ਇੱਥੇ ਬਾੜ 'ਚ ਫਿਰਦੇ ਨੂੰ ਸੁਣਿਆ, ਕੜਕ ਕੜਕ ਹੀ ਹੁੰਦੀ ਸੀਗੀ। ਦੇਖਦੇ ਆ ਕੀ ਸੱਪ ਨਿਕਲਦਾ ਜਾ ਕੇ। ਤੜਕੀ ਤੜਕੀ ਚੜ ਗਿਆ ਚੰਦ।
ਭੈਣ ਦੀ ਮਰਾ ਗਿਆ ਪਤੰਦਰੋਂ ਬਾਬਾ ਦਾ।
ਬਿੰਦੀ ਨਹੀਂ, ਹਾਂ ਬਿੰਦੀ ਨਾ, ਹਾਂ ਤੇ ਹਾਮੀ ਭਰੇ ਨਾ ਨਾ ਭਰੇ ਬਈ। ਬਲੌਗ ਚੱਲੀ ਜਾਂਦਾ ਮਿੱਤਰੋ, ਕੰਮ ਜੋਰਾਂ ਸ਼ੋਰਾਂ ਤੇ ਹੈ। ਐ ਵੀ ਕਿਹਾ ਕਰ ਵਿੱਚ। ਬੰਦੇ ਦਿਖਾ ਦੇ ਸਾਰੇ ਆਪਣੇ ਗੈਂਗਸਟਰ ਕਿੰਨੇ ਨੇ ਆਪਣੇ ਨਾਲ।
ਸਾਰੇ ਆਈ ਜਾਂਦੇ ਨੇ ਵਿੱਚ।
ਫਿਰਦੇ ਨੇ।
ਇੱਕ ਟਰਾਲੀ ਦੋ ਟਰਾਲੀਆਂ ਕਰਿਆ ਕਰੇ, ਮਜੀਦ ਦੀ ਫੇਰ ਕਰ ਦਿਆ ਕਰੇ। 11 ਦਿਨ ਲਾ ਪੂਰੀ ਕਰਨ ਦੇ।
ਮੁੜ ਮੁੜ ਜਾਣਾ ਇੱਕ ਬਾਤ ਆਊਗੀ ਮੁੜ ਜਾ।
ਜੀਰੀ ਬੋਲਦਾ।
ਕਹਿੰਦਾ ਪਹਿਲਾਂ ਤਾਂ ਕਹਿੰਦਾ ਇਸੇ ਦਾ ਬਣਾ ਕੇ ਪੁੱਛਿਆ ਪੁੱਤੋਂ, ਕਹਿੰਦਾ ਭੈਣ ਦਾ ਗੱਲ ਪਤਾ ਨਹੀਂ ਨਾ ਕੇ ਚੜਦਾ ਟਰੈਕਟਰ ਤੇ ਪਤਾ ਨਹੀਂ ਨਾ।
ਪੂਰਾ ਜੋਰਾਂ ਸ਼ੋਰਾਂ ਤੇ ਹੈ।
ਕਰਦੀ ਤਾਂ ਲੰਮੀ ਕਰੀਏ ਪਹਿਲਾਂ ਵਾਂਗੂ।
ਹਨਾ ਬਿੱਲੇ?
ਦੇਖ ਕੇ ਆ ਬਾਈ ਯਾਰ ਤੂੰ ਜਾ ਕੇ ਉੱਤੇ। ਆਹ ਦੇਖ ਲੈ, ਘਟ ਗਿਆ ਯਾਰ, ਮੰਨਦੇ ਕਿਉਂ ਨਹੀਂ ਯਾਰ ਤੁਸੀਂ?
ਨਹੀਂ ਘਟਿਆ ਯਾਰ, ਬਸ ਬਸ।
ਹਨਾ ਕਾਲੇ, ਪੂਰਾ ਜੋਰਾਂ ਸ਼ੋਰਾਂ ਤੇ ਹੈ ਕੰਮ।
ਬੜਾ ਜੋਰਾਂ ਸ਼ੋਰਾਂ ਤੇ ਬਈ, ਔਖਾ ਬਹੁਤ ਹੈਗਾ।
ਓਏ, ਕਿਵੇਂ ਕੱਢੇਗਾ ਇਹਨੂੰ?
ਆਈਂ ਬੜਾ ਕੰਮ ਔਖਾ ਬਈ।
ਮੁੜ ਫਿਰ।
ਚੇਚਲਾ ਬਾਹਲੀ ਆ। ਬਾਕੀ ਸੀੜੀ ਦੀ ਰਾਇ ਲੈ ਲੈ।
ਮੁੜ ਫਿਰ ਮੁੜ।
ਸੀੜੀ ਦੱਸੋ ਕਿਵੇਂ ਪਈ ਗੌਰੇ ਤੈਨੂੰ?
ਮੁੰਡ ਪੰਗੇ ਹੀ ਹੈ।
ਇਹਦੇ ਫਿਰ ਟੂੰ ਜੇ ਲਾਉਣਾ ਪਊਗਾ।
ਲਓ ਵੀ ਮਿੱਤਰੋ, ਉਧਰਲੇ ਪਾਸੇ ਵਾਲਾ ਕੰਮ ਨਿਮੇੜਤਾ, ਆ ਰਹਿ ਗਿਆ ਹੁਣ ਇੱਧਰ ਆ ਗਏ।
ਆਪਣੇ ਭੂਆ ਕੇ ਵੱਡੇ ਵੀਰੋ ਕੀ।
ਪਹੁੰਚੇ ਹੋਏ ਨੇ ਬੰਦੇ ਸਾਰੇ।
ਸੜਕ ਤੇ ਆ ਕੁੱਪਨ ਹੈਗੇ ਦੋ।
23 ਟਰਾਲੀਆਂ ਨੇ ਇਹਦੇ।
23 ਟਰਾਲੀਆਂ ਨੇ, ਹਾਂ।
ਬੰਦੇ ਦੇਖੋ ਕਿੰਨੇ ਆਏ ਨੇ ਸਪਰੇਅ ਕਰਨ ਵਾਸਤੇ। ਦੋ, ਚਾਰ, ਪੰਜ, ਛੇ, ਇੱਕ ਟਰੈਕਟਰ ਚਲਾ ਰਿਹਾ।
ਦਵਾਈ ਦਵਾ ਕੇ ਲਿਆ।
ਸੱਤ ਬੰਦੇ, ਇੱਕ ਮੈਂ ਹੋ ਗਿਆ। ਸੱਤ ਬੰਦੇ ਹੋ ਗਏ। ਪਰ ਤੰਗ ਸਭ ਤੋਂ ਵੱਧ ਆਹ ਬੰਦਾ ਕਰਦਾ ਸਾਨੂੰ। ਢੋਲ ਦੇ ਉੱਤੇ ਬੈਠ ਕੇ ਕਹਿੰਦਾ ਐਡਾ ਐਡਾ ਮੀਂਹ ਪੈ ਗਿਆ, ਦੇਖੋ ਰੱਬ ਨੂੰ ਤਪੱਸਿਆ ਕਰਦਾ।
ਮੋਟੜਾ ਮੀਂਹ ਪਈ, ਮੇਰੀ ਤਾਂ ਆਪ ਡੁੱਬਦੀ।
ਤਪੱਸਿਆ ਕਰਦਾ, ਸੀੜੀ ਤਪੱਸਿਆ ਕਰਦਾ ਨਾ ਇਹ। ਲੈ ਉਹ ਸਕੂਟਰੀ ਓਏ।
ਉਹ ਤਾਂ ਐ ਕਹੀ
ਉੱਤੇ ਚੜ੍ਹ ਕੇ ਕਹਿੰਦਾ ਵੀ ਐਡਾ ਐਡਾ ਪਵੇ।
ਮੈਂ ਕਹੂੰਗਾ ਹਾਂ।
ਵੀ ਖਹਿੜਾ ਛੁੱਟ ਜੂਗਾ ਤੰਗ ਕਰਕੇ।
ਖਹਿੜਾ ਛੁੱਟ ਜੇ ਮੀਂਹ ਪੈ ਜੇ।
ਚੱਲ ਲੱਗ ਗਈ ਪੈਂਦੀ ਆਪਣੀ ਦਵਾਈ ਹੁਣ।
ਇਹ ਤਾਂ ਲੱਗ ਗਈ।
ਲੱਗ ਗਈ, ਗਾਲ ਹੀ ਦੇਖੋ ਧੋਤੀ ਜਾਂਦੀ ਤਾਂ ਲੱਗੂਗੀ।
ਆਉਂਦਾ ਆਉਂਦਾ ਕੋਰਾ ਜਿੰਨੇ ਦਾ ਭਰੀ ਢੋਲ।
ਉਧਰੋਂ ਸਰਦਾਰ ਸਾਹਿਬ ਆ ਰਹੇ ਨੇ ਸਕੂਟਰੀ ਲੈ ਕੇ।
ਇਹ ਤਾਂ ਛੁੱਟੀ ਤੇ ਆ।
ਦੌਰੇ ਤੇ ਜਾ ਰਹੇ।
ਮੀਂਹ ਆ ਗਿਆ ਓਏ। ਹੱਸਦਾ ਨਾ ਬਿੰਦੀ ਦਾ ਯਾਰ।
ਬਿੰਦੀ ਖੁਸ਼ ਹੈ ਪੂਰਾ।
ਬਿੰਦੀ, ਕਿਵੇਂ ਮਾਹੌਲ ਆ?
ਬਾਈ, ਟੋਬਾ ਟੁੱਟੂਗਾ।
ਖੁਸ਼ ਆ ਯਾਰ ਇਹ। ਖੁਸ਼ ਹੁਆ। ਖੁਸ਼ ਆ, ਖੁਸ਼ ਆ ਬੰਦਾ, ਦੇਖੋ ਮੀਂਹ
ਕਹਿੰਦਾ ਵੀ ਮਰੀ ਪਈ ਐ, ਕਹਿੰਦਾ ਇਹ ਫੇਰ ਵੀ ਖੁਸ਼ ਹੋ ਰਿਹਾ। ਲੈ ਫਿਰ ਹੁਣ ਰੋਣ ਲੱਗ ਜੀ ਇਹ। ਜਿਹੜੇ ਸਾਰੇ ਡੁੱਬ ਗਏ।
ਹਾਲੀ ਕੋਈ ਨਹੀਂ ਫਿਰ ਹੁਣ।
ਜਿਹਨਾਂ ਦੇ ਘਰ ਵੀ ਨਹੀਂ ਰਹੇ, ਕੋਲੇ ਪੈਸੇ ਵੀ ਨਹੀਂ ਹੈਗੇ।
ਸਹੀ ਗੱਲ।
ਉਹਨਾਂ ਦਾ ਕੋਈ ਕੰਮ ਆ? ਭੈਣ ਤੋਂ ਤਾਂ ਨਹੀਂ, ਉਹ ਕਣਕ ਹੋ ਜੂ, ਕੁਛ ਤਾਂ ਹੋਣਗੇ, ਪੱਲੇ ਤਾਂ ਹੋਣਗੇ ਪਤਾ।
ਮਿੱਤਰੋ, ਦਵਾਈ ਪਾਉਣਾ, ਫੜਾ ਕੈਮਰਾ।
ਉਦੋਂ ਪਤਾ ਨਹੀਂ ਕਰਨਾ। ਆਹ ਦੇਖੋ, ਸਪਰੇਅ ਕਰਤੀ ਬਈ 10 ਕਿੱਲਿਆਂ ਤੇ। ਮਾਂ ਦੇ ਪੁੱਤ ਨੇ ਸੁੰਡੀ ਵਾਲੀ ਦਵਾਈ ਨਹੀਂ ਪਾਈ ਆ ਪਈ।
ਭੁੱਲ ਗਏ। ਨਿਕਲ ਗਈ ਦਿਮਾਗ ਚੋਂ ਗੱਲ ਯਾਰ, ਐਂ ਕੀ ਹੁੰਦਾ।
ਦੁਬਾਰੇ ਫੇਰ ਕਰਨੀ ਪਊ।
ਇੱਕ ਢੋਲ ਹੋਰ ਕਰਦਾ। ਸਾਡੇ ਬੰਦੇ
ਖਰਚਾ ਪਊ ਬਈ ਦੁਬਾਰਾ ਤੀਜੇ ਢੋਲ ਦਾ ਤਾਂ।
ਹੈਂ?
ਤੀਜੇ ਢੋਲ ਦਾ ਤਾਂ ਖਰਚਾ ਪਊ।
ਖਰਚਾ ਕੀ ਪਊਗਾ?
ਉਹ ਤਾਂ ਦੁਬਾਰੇ ਤਿਆਰ ਹੋਣ ਲੱਗ ਗਿਆ ਬੰਦਾ। ਲੈ ਆਹ ਪਾਣੀ ਪਾਓ।
ਹੈਂ? ਤੀਜੇ ਢੋਲ ਦਾ ਤਾਂ ਹੁਣ ਖਰਚਾ।
ਉਹ ਚ ਪਾਉਣਾ ਸੀ ਇਹ। ਧੋਣੀ ਦਾ ਬਾਲਟੀ ਸੀ।
ਇੱਧਰ ਵੀ ਥੋੜੀ ਜਿਹੀ।
ਲੈ ਬਾਲਟੀ ਫੜਾ ਥੱਲੇ।
ਹੈਂ?
ਮੋਟਰ ਵੀ ਚਲਾਤੀ।
ਕੋਈ ਨਹੀਂ, ਬਸ ਫਿਰ ਇਹਦੇ ਨਾਲ ਹੀ ਪਾ ਉਹ ਇਹਦੇ ਨਾਲ ਹੀ ਪਾ ਲੂੰਗਾ।
ਤੂੰ ਬਾਲਟੀ ਫੜਾ ਨਾ ਥੱਲੇ। ਬਾਲਟੀ ਧੋ ਦੇਂਗਾ?
ਵੱਢੀ ਜਾਂਦਾ।
ਉਹ
ਆ ਤੈਨੂੰ ਹੋਰ ਕੀ ਚਾਹੀਦਾ ਤੈਨੂੰ?
ਢੋਲ ਭਰ ਗਿਆ। ਡੁੱਲ ਗਈ ਦਵਾਈ, ਉਹ ਦੇਖ ਇੰਨਾ ਨੁਕਸਾਨ ਹੋ ਗਿਆ। ਚੱਲ ਢੋਲ ਦੇ ਮੌਕੇ ਨੂੰ।
ਇੱਕ ਪਾਈ ਨਹੀਂ, ਇੱਕ ਡੁੱਲ ਗਈ।
10 ਕਿੱਲੇ ਦੀ ਦਵਾਈ ਪਾਉਣੀ ਭੁੱਲ ਗਏ। ਦੁਬਾਰੇ ਕਰਨਾ ਸੀੜੀ, ਠੀਕ ਆ? ਹੈਂ?
ਸੀਟੀ ਤਾਂ ਬੋਲਣੋਂ ਹਟਾਤਾ।
ਸੀੜੀ ਕਹਿੰਦਾ ਦੁਬਾਰੇ ਫੇਰ ਗੇੜੇ ਉਨੀ ਹੋਣਗੇ ਜਿੰਨੇ ਪਹਿਲਾਂ ਨੇ। ਬਿੰਦੀ ਕਿੱਧਰ ਭੱਜ ਗਿਆ ਓਏ?
ਉਹਦਾ ਪੈ ਗਿਆ ਰਾਹ।
ਉਹਦਾ ਭੱਜ ਗਿਆ, ਉਹਦੇ ਨਾਲ ਗਿਆ ਜੋਤੀ ਨਾਲ।
ਨਾ, ਇੱਥੇ ਫੋਨ ਲਾਈ ਖੜਾ ਸੀ।
ਨਾ, ਜੋਤੀ ਨਾਲ ਗਿਆ। ਫੜੀ ਪਰ ਵੀ ਮੈਂ ਉਂਗਲ ਤੇ ਚੜਾਉਣਾ ਯਾਰ ਉਹ।
ਲੈ ਫੜ।
ਲੈ ਵੀ ਮਿੱਤਰ ਭਰਦੀ ਢੋਲ, ਫੁੱਲ ਭਰਦੇ ਉਹਨਾਂ ਨੂੰ। ਕਹਿਣਾ ਚਾਹੁੰਦਾ ਦੱਸੋ ਤੂੰ।
ਮੈਂ ਕਹਿਣਾ ਚਾਹੁੰਦਾ ਬਾਈ, 9 ਕਿੱਲਿਆਂ ਸਪਰੇਅ ਕਰੀ ਆ,
ਚੱਲ ਚੱਲ,
ਹਾਂ,
ਬਿੱਲੇ ਨੇ ਸੁੰਡੀ ਵਾਲੀ ਸਪਰੇਅ ਪਾਉਣਾ ਭੁੱਲ ਗਿਆ, ਗੇੜੇ ਦਵਾਤੇ ਸਾਰੇ ਭੈਣ ਦੇ।
ਸਿੱਧਾ ਰੱਖੀ ਜਮਾ ਟਰੈਕਟਰ ਸਿੱਧਾ।
ਦੁਬਾਰੇ ਕਿਹੜੇ ਦਿਨ ਬਣੇਗੇ ਬਈ?
ਦੁਬਾਰੇ ਕਰਾਂਗੇ ਹੁਣ, ਸੁੰਡੀ ਵਾਲੀ ਸਪਰੇਅ ਪਾਉਣਾ ਭੁੱਲ ਗਏ ਝੂਠਾ,
ਹੋਰ ਯਾਰ
ਚੱਲ
ਉਹ ਪਾਈ ਵੀ ਨਹੀਂ ਬਿਨ ਸਪਰੇਅ ਤੋਂ ਹੀ ਚੱਕਤਾ ਕੰਮ।
ਬਹੁਤ ਨੁਕਸਾਨ ਹੋ ਗਿਆ, ਬਹੁਤ ਨੁਕਸਾਨ ਹੋ ਗਿਆ ਸੀੜੀ ਯਾਰ।
ਬਸ।
ਖੜਾ ਦੇ, ਬੰਦ ਕਰ ਦੇ, ਬੰਦ ਕਰ ਦੇ। ਸਾਰੀ ਜੀਰੀ ਆਪਣੀ ਨਿਸਰ ਗਈ। ਸਪਰੇਅ ਜਮਾ ਮੌਕੇ ਤੇ ਹੋ ਰਹੀ ਹੈ। ਇੱਕ ਆਪਾਂ ਪਹਿਲਾਂ ਸਪਰੇਅ ਕਰਤੀ ਸੀ। ਆ ਰਹੇ ਨੇ ਆਪਣੇ ਸਾਰੇ ਬੰਦੇ ਮਗਰ। ਮੇਨ ਦੇ ਘਰ ਹੀ ਆਪਾਂਗੇ। ਦੇਖੋ ਯਾਰੋ, ਪਹਿਲਾਂ ਬਾਈ ਆਪਾਂ ਨੇ ਪਹਿਲਾਂ ਸਪਰੇਅ ਕਰੀ ਸੀ ਜਿਹੜੀ ਇੱਕ ਢੋਲ ਹੋਣੀ, ਮੀਂਹ ਪੈ ਗਿਆ। ਦੇਖੋ ਕੰਮ ਹੋਊ ਕਿ ਨਾ ਉਹਦਾ। ਹੁਣ ਫੇਰ ਬੱਦਲ ਬਾਈ ਜੀ ਤਾਂ ਸਹੀ ਆ ਹੁਣ ਤਾਂ। ਸਵੇਰੇ ਮੀਂਹ ਪੈ ਗਿਆ ਇੱਕ ਵਧੀਆ ਤਕੜਾ ਪਾ ਗਿਆ ਨਾਲੇ। ਚਲੋ ਦੇਖਦੇ ਹਾਂ ਕੀ ਬਣਦਾ। ਜੀਰੀ ਆਪਣੀ ਨਿਸਰ ਗਈ ਸਾਰੀ। ਲਓ ਬਾਈ ਦੇਖੋ, ਸਪਰੇਅ ਕਰਕੇ ਹਟੇ ਸੀਗੇ, ਮੀਂਹ ਫੇਰ ਆ ਗਿਆ। ਕੀ ਕਰੀਏ ਹੁਣ, ਰੱਬ ਦਾ ਪੰਗਾ ਹੋ ਰਿਹਾ। ਕਾ ਬੈਠਾ ਗਾ ਦੇਖੋ ਆਇਆ।
ਕਾਹਦੇ ਬੈਠੇ ਮਾਰਤੇ ਆਏ ਤਾਂ ਮਿਲਣ ਸੀਗੇ। ਹੋ
ਕਿਆ ਵਿੰਦੀ
ਮਾਮੇ ਦਾ ਮੁੰਡਾ
ਹੋਰ ਮਿਲਣਾ ਸੀ, ਮੈਨੂੰ ਕਹਿੰਦੇ ਦਵਾਈ ਦਵਾ ਲਿਆ।
ਹੋਰ
ਹਾਂ
ਕਿਹੜੀ ਦਵਾਈ ਦਵਾਉਣੀ ਆ? ਬਲੱਡ ਪ੍ਰੈਸ਼ਰ ਘਟਾ ਦੇ ਇਹਨਾਂ ਦਾ ਸਾਰਾ।
ਆ ਡੈਡ ਹੋ ਗਈ ਜਾਣਾ
ਜਰਾਬਾਂ ਜਰੂਬਾਂ ਜਿਹੀਆਂ ਵਿੱਚ ਹੀ ਰਹਿ ਗਈਆਂ ਸੀਗੀਆਂ, ਚੱਕ ਭਾਲ ਕੇ ਲਿਆਏ ਵਿੱਚੋਂ।
ਇਹ ਤੋਂ ਬਾਅਦ ਕੱਸਾਂ ਵੀ ਲੈਣ।
ਬਹੁਤ ਔਖਾ ਬਾਈ, ਮੀਂਹ ਆ ਗਿਆ ਦੁਬਾਰੇ ਫੇਰ, ਮੂੰਹ ਮੱਚੀ ਜਾਂਦਾ
ਨਹੀਂ ਦੇ ਰਿਹਾ ਤੱਤੀ ਹੋ ਭੈਣ
ਉਹ ਇੱਕ ਫੋਨ ਲਾਈ ਖੜਾ,
ਗਿਆ ਤਾਂ ਬਾਈ। ਇੱਕ ਜੀਰੀ 'ਚ ਕਿਹੜਾ ਸੀੜੀ ਵਾਲਾ ਫੋਨ ਲਈ
ਤੁਹਾਨੂੰ ਕਹੇ ਘੰਟਾ ਖੜ ਜਾਓ, ਮਾਂ ਭੈਣ ਦਾ ਨੁਕਸਾਨ ਹੋ ਜਾਊ।
ਫਿਰ ਘੰਟਾ ਖੜ ਕੇ ਜੇ ਹੁਣ ਲੱਗ
ਉਹ ਲੱਗਦਾ ਨਹੀਂ, ਲੱਗਦਾ ਤਾਂ ਨਹੀਂ ਯਾਰ, ਨੁਕਸਾਨ ਫੇਰ ਹੋ ਜਾਊਗਾ ਹੁਣ,
ਘੰਟਾ ਹੁਣ ਲੱਗ ਨੁਕਸਾਨ।
ਇਹ ਜਮਾ ਕਰ ਦਾਂਗੇ ਆਪਾਂ।
ਧੋਤੀ ਜਾਊਗੀ ਭੈਣ ਜਦੀ ਹੁਣ।
ਨਾ ਨਾ, ਉਹ ਥੱਲੇ ਜਾਊ ਜੜ ਚੋਂ, ਰੱਬ ਨੂੰ ਪਤਾ ਵੀ ਤਾਂ ਤਾਂ ਮਾਰਤਾ
ਉਹ ਦੇਖਦੇ ਦੇਖਦੇ ਕਿ ਪਾਣੀ ਵੀ ਉਰੇ ਤੱਕ,
ਇੱਧਰ ਆ ਚੀਪੀ ਲਵਾਈ ਫਿਰਦਾ, ਫੈਸ਼ਨ ਕਰਦਾ ਫਿਰਦਾ।
ਆਹ ਦੇਖੋ, ਇਹ ਕੰਮ ਬਹੁਤ ਖਿੱਚ ਰੱਖਿਆ ਇਹਨੇ।
ਪਾਣੀ ਲੈ ਕੇ ਵੀ ਸਕੂਟਰੀ ਤੇ ਆਇਆ।
ਹੋਰ ਹੁਣ ਘਰ ਬਹੁਤ।
ਲੋ ਵੀ ਮਿੱਤਰੋ, ਆਪਾਂ ਇਹਦੀ ਜੀਰੀ ਦੇਖਣ। ਜੀਰੀ ਖੜੀ ਆਪਣੀ ਟੌਪ ਕਲਾਸ, ਫਸਟ ਕਲਾਸ, ਜਮਾ ਇੱਕ ਇੱਕ ਨੰਬਰ। ਸਵੇਰੇ ਕਰਾਂਗੇ ਤੇ ਸਪਰੇ। ਆ ਡਿੱਗ ਪਿਆ ਖਾਲਾ ਚ ਡਿੱਗਦਾ ਫਿਰਦਾ ਬੰਦਾ ਯਾਰ। ਓਏ ਦਵਾ ਦੇ ਓਏ ਦਵਾਈ।
ਅੱਛਾ,
ਬੂਟ ਬਾਟ ਪਾ ਕੇ ਆਇਆ ਦੀ ਜੀ। ਪਾਣੀ ਦੇਖਣ ਵਾਲਾ ਬੰਦਾ ਬੂਟ ਪਾ ਕੇ ਆਊਗਾ। ਦੇਖੋ ਕੱਪੜੇ ਤਾਂ ਦੇ ਸਾਈਡਾਂ ਲਿਬੜੀ, ਸਾਈਡ ਲੱਗ ਗਈ, ਸਾਈਡ ਲੱਗ ਗਈ ਮਿੱਤਰੋ ਤੇ ਜੀ।
ਕੱਪੜੇ ਵੱਜ ਗਏ ਨਾ।
ਆਪਾਂ ਤਾਂ ਸਪਰੇਅ ਦਾ ਕੰਮ ਵਿਚਾਲੇ ਖੜਾਤਾ ਦੀ ਬਈ, ਤਾਂ ਕਰਕੇ ਉਹ ਵੀ ਮੀਂਹ ਪਈ ਜਾਂਦਾ, ਐਵੇਂ ਕਿਉਂ ਖਰਾਬ ਕਰਨੀ ਹੈਗੀ। ਮਹਿੰਗੇ ਭਾਈ ਦਵਾਈ ਆ, ਪਹਿਲਾਂ ਖਰਾਬ ਹੋ ਗਈ। ਇੱਕ ਦਵਾਈ ਅਸੀਂ ਪਾਉਣੀ ਭੁੱਲ ਗਏ, ਬਹੁਤ ਨੁਕਸਾਨ ਹੋਇਆ। ਚਲ ਕੋਈ ਗੱਲ ਨਹੀਂ, ਵੈਸੇ ਉਹ ਨੁਕਸਾਨ ਨਾ ਮੰਨੋ, ਉਹਨੂੰ ਫਾਇਦਾ ਮੰਨੋ, ਕਿਉਂਕਿ ਦੁਬਾਰੇ ਕਰਾਂਗੇ ਹੁਣ।
ਕੋਈ ਬਲੌਗ ਚ ਦੇ
ਮੀਂਹ ਨੇ ਤਾਂ ਲਾਤੀ, ਉਹ ਸੁੰਡੀ ਵਾਲੀ ਸੀਗੀ, ਦੁਬਾਰੇ ਕਰ ਦਾਂਗੇ। ਇੰਨੀਆਂ ਵੀ ਖੇਚਲ ਆਊਗੀ, ਹਨਾ ਜੀ ਮੁੰਡਿਆ? ਊਂ ਤਾਂ ਠੀਕ ਹੈ, ਉਹ ਢੋਲੀ ਨਾਲ ਕਰ ਦਾਂਗੇ।
ਜਮਾ ਸਹੀ ਆ।
ਆਹ ਦੇਖੋ ਜੀਰੀ, ਦੇਖੋ ਐਨ ਇੱਕ ਨੰਬਰ ਆ ਨਾ। ਆਹ ਆਪਣੀ ਜੀਰੀ ਆ ਗਈ, ਆਪਣੇ ਯਾਰ ਦੀ ਜੀਰੀ ਆ ਗਈ।
ਆਪਣੇ ਲਈ ਜੀ ਵਾਲੀ ਉੱਚੀ ਹੈ ਨਾ, ਉਹ ਕੱਦ ਚ ਥੋੜੀ
ਯਾ ਕੱਦ ਚ ਹੈ, ਬਹੁਤ ਸਮਾਨ ਸਟਿਆ ਹੋਇਆ ਜੀ, ਸਮਾਨ ਵਾਲਾ ਡਿੱਗ ਵਹਿਮੀ ਬੰਦਾ ਥੋੜਾ ਜਿਹਾ ਇਹ।
ਵਹਿਮੀ ਬੰਦਾ।
ਇਹ ਤਰੀਕਿਆਂ ਦੇ ਹਿਸਾਬ ਨਾਲ ਸਪਰੇਅ ਕਰਦਾ ਬਾਈ, ਜਿਵੇਂ ਅੱਜ 1 ਤਰੀਕ ਹੋ ਗਈ, 1 ਨੂੰ, 5 ਨੂੰ, ਐ ਬੰਦੇ ਤਰੀਕਿਆਂ ਦੇ ਹਿਸਾਬ ਨਾਲ ਕਰਦੇ ਨੇ।
ਉਹ ਐਂ ਤਾਂ ਕਾਲਾ ਲੱਗਣਗੇ ਯਾਰ, ਰੁਬਲਾ ਕੁਛ ਨਹੀਂ ਹੁੰਦਾ ਉਹਨਾਂ ਦਾ, ਪਸੰਦ ਕੀ ਆ ਬਈ ਜਿਹੜਾ
ਚੱਲ ਕਰਦੇ ਆ ਬਾਈ ਤੁਹਾਡੇ ਨਾਲ ਗੱਲ, ਬੰਦਾ ਬੁਲਾਉਣੇ ਇੱਕ, ਪਾਰਟੀ ਸ਼ਾਲਟੀ ਕਰਾਂਗੇ। ਦੇਖੋ ਮਿੱਤਰੋ, ਬੰਦਾ ਲਿੱਸਾ ਹੋ ਗਿਆ ਥੋੜਾ, ਇਹਨੂੰ ਬੱਕਰਾ ਚਾਰਦੇ ਆ ਐਤਕੀ ਸਿਆਲ ਚ ਨਾ।
ਚਾਰ ਦਿਆਂ ਪੈਂਦਾ ਯਾਰ।
ਹੈ ਚਾਰਾਂਗੀ ਫਿਰ
ਚਾਰ ਨੂੰ ਭੈਣ ਚੋਦਾ ਮੱਝਾਂਗੇ।
ਚਾਰ ਦੀ ਇੱਕ ਬੱਕਰਾ ਖਵਾ ਦਾਂਗੇ, ਖਵਾ ਦਾਂਗੇ, ਠੀਕ ਹੈ।
ਤੂੰ ਐਂ ਕਹਿ ਵੀ ਖਵਾਉਂਗਾ। ਆ ਚੱਕ ਵੀਡੀਓ ਬਣ ਗਈ, ਸਬੂਤ ਬਣ।
ਹਾਂ, ਮੋਟਾ ਹੋਣਾ ਚਾਹੀਦਾ ਬਸ, ਠੀਕ ਹੈ।
ਹਾਂ,
ਸਿਆਲ ਸਿਆਲ ਚ ਇਹਨੂੰ ਮੋਟਾ ਕਰ।
ਜੇ ਮੋਟਾ ਹੀ ਨਾ ਹੋਇਆ ਬੱਕਰਾ ਫਿਰ ਕੀ ਗੱਲ ਆ?
ਫੇਰ ਕੀ ਹੱਲ ਆ ਬਈ? ਦੱਸੋ ਕਮੈਂਟ ਜ਼ਰੂਰ ਦੱਸੋ, ਜੇ ਤਾਂ ਵੀ ਨਾ ਮੋਟਾ ਹੋਇਆ ਫੇਰ
ਫਿਰ ਇਹ ਟੀਕੇ ਲਵਾ ਦਾਂ ਫੁੱਲਣ ਵਾਲੇ,
ਟੀਕੇ ਲਵਾ ਦਾਂਗੇ, ਸਹੀ ਗੱਲ ਹੈ।
ਜਿਵੇਂ ਇਹਦੇ ਲਵਾਈ ਸੀਗੇ
ਹਾਂ,
ਮੇਰੇ ਤਾਂ ਲੱਗੇ ਟੀਕੇ।
ਤੇਰੇ ਕੀ ਖਾਦਾ ਸੀ ਪਹਿਲਾਂ ਤੇ ਗੱਲਾਂ ਹੀ ਆ ਭੈਣ ਚੋਦੀਆਂ ਕਿਲੋ
ਪਹਿਲਾਂ ਲਵਾਈ ਸੀ ਪੱਟ ਨਾਲ, ਪੱਟ ਨਾਲ, ਪੱਟ ਨਾਲ ਹੋ ਗਿਆ।
ਪ੍ਰੋਟੀਨ ਜਿਹਾ ਖਾ ਗਿਆ ਜੀ ਮੈਂ ਤਾਂ, ਗੇਨਰ ਜਿਹਾ ਖਾਦਾ ਜੀ।
ਹੋਰ ਫਿਰ
ਮਾਨਸਾ ਜਾ ਕੇ ਆਇਆ ਬਈ, ਕੱਪੜੇ ਲੀੜੇ ਵੀ ਲੈ ਆਇਆ, ਬਾਕੀ
ਕੱਪੜੇ ਲਈ ਲੈ ਬਈ?
ਸ਼ਾਪਿੰਗ ਕਰੀ ਆ,
ਉਹਦੀ ਭੂਆ ਲਵੇ ਜਾ ਕੇ ਆਏਂਗੇ ਗੱਗੂ ਦੀ।
ਅੱਛਾ, ਆ ਮੁੰਡੇ ਦੀ ਕੋਠੀ ਬਾਰ ਨੇ। ਕੰਗ੍ਰੈਚੁਲੇਸ਼ਨ।
ਨਾ ਹਜੇ ਨਹੀਂ, ਹਜੇ
ਜਦੋਂ ਪਾਤੀ ਛੱਤ ਵਾਲੇ ਦਿਨ,
ਛੱਤ ਤੇ ਓਏ, ਛੱਤ ਤੇ ਜਾਵਾਂਗੇ।
ਛੱਤ ਵਾਲੇ ਦਿਨ
ਛੱਤ ਵਾਲੇ ਦਿਨ ਕੰਗ੍ਰੈਚੁਲੇਸ਼ਨ ਕਰਦਾ।
ਹਜੇ ਤਾਂ ਢਾਵਾਂਗੇ,
ਪੋਡਕਾਸਟ ਕਰਨ ਵਾਲਾ ਇਹਦਾ ਨਾ।
ਅੱਛਾ,
ਹਾਂ, ਠੇਕਾ ਲੈਣਾ ਢਾਉਣ ਦਾ,
ਹਜੇ ਤਾਂ ਢਾਵਾਂਗੇ,
ਠੇਕਾ ਲਏਗਾ
ਢਾਉਣ ਦਾ ਠੇਕਾ ਲੈਣਾ।
ਢਾਉਣ ਦਾ ਠੇਕਾ ਲੈ ਲਾਂਗੇ, ਵਿੱਚ ਮਾਰਾਂਗੇ ਟਰੈਕਟਰ ਜਾ ਕੇ।
ਕੋਠੀ ਢਾਉਣ ਦਾ ਪੁਰਾਣਾ ਘਰ।
ਲੈ ਚੱਲ ਓਏ ਯਾਰ, ਧਾਰ ਧੂਰ ਕੱਢਣੀ ਆ ਟਾਈਮ।
ਚਲੋ ਜਾਓ ਮਿੱਤਰੋ,
ਇੱਧਰ ਦੀ ਕਿੱਧਰ ਦੀ?
Okay,
ਅੱਛਾ।
ਬਾਣ ਆਪਣਾ ਦੇਖ ਕੇ ਆਇਆ।
love you all.
Love you all. Spray.